ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਅੱਜ ਦੀ ਆਪਣੀ ਕਹਾਣੀ ਥੋੜੀ ਹਟ ਕੇ। ਬਹੁਤ ਵਾਰ ਮੈਨੂੰ ਮੇਰੇ ਦੋਸਤ ਜਿਹੜੇ ਤੁਸੀਂ ਮੇਰਾ ਚੈਨਲ ਦੇਖਦੇ ਰਹਿੰਦੇ ਹੋ, ਮੇਰੇ ਵੀਡੀਓਜ਼ ਦੇਖਦੇ ਹੋ, ਪਸੰਦ ਕਰਦੇ ਹੋ, ਮੈਨੂੰ ਬਹੁਤ ਵਾਰ ਇਹ ਕਹਿੰਦੇ ਹੋ ਕਿ ਹਿਸਟਰੀ ਨਾਲ ਰਿਲੇਟਡ ਮੈਂ ਕੋਈ ਨਾ ਕੋਈ ਟੌਪਿਕ ਪਾਇਆ ਕਰਾਂ, ਬਟ ਹਿਸਟਰੀ ਦੀ ਥੋੜੀ ਜਿਹੀ ਇੱਕ ਮਤਲਬ ਗੜਬੜ ਹੋ ਜਾਂਦੀ ਹੈ ਹਿਸਟਰੀ ਦੇ ਵਿੱਚ ਕਿ ਹਿਸਟਰੀ ਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਨਾਲ ਨਰੇਟ ਕਰਕੇ ਦੇਖਿਆ ਜਾਂਦਾ। ਪਿੱਛੇ ਜਿਹੇ ਮੈਂ ਦੋ ਕੁ ਵੀਡੀਓ ਬਣਾਈ ਸੀ, ਹਰੀ ਸਿੰਘ ਨਲੂਆ ਵਾਲਾ ਬਣਾਇਆ ਸੀ, ਅਫਗਾਨਿਸਤਾਨ ਵਾਲਾ, ਤਾਂ ਬਹੁਤ ਸਾਰੇ ਦੋਸਤਾਂ ਨੇ ਉਹਨੂੰ ਪਸੰਦ ਕੀਤਾ, ਪਰ ਕੁਝ ਦੋਸਤਾਂ ਨੂੰ ਪਸੰਦ ਨਹੀਂ ਆਇਆ, ਬੜੇ ਮਾੜੇ ਕਮੈਂਟ ਵੀ ਆਏ। ਪਰ ਅੱਜ ਫੇਰ ਹਿਸਟਰੀ ਦੀ ਗੱਲ ਕਰਦੇ ਹਾਂ, ਪਰ ਮੈਂ ਜੋ ਵੀ ਬੋਲੂੰਗਾ ਮੈਂ ਮਤਲਬ ਫੈਕਟਸ ਦੇ ਉੱਪਰ ਬੋਲੂੰਗਾ, ਮੈਂ ਤੁਹਾਨੂੰ ਉਹਦਾ ਮਤਲਬ ਦੱਸ ਸਕਦਾ ਪ੍ਰੂਫ। ਤੇ ਅੱਜ ਵੀ ਜੋ ਤੁਹਾਨੂੰ ਮੈਂ ਕਹਾਣੀ ਸੁਣਾਉਣ ਜਾ ਰਿਹਾ ਉਹ ਵੀ ਤੁਸੀਂ ਆਪਣੇ ਆਪ ਚੈੱਕ ਕਰੋ, ਉਹਨੂੰ ਦੇਖ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਅੱਜ ਦੀ ਕਹਾਣੀ ਆਪਣੀ ਸ਼ੁਰੂ ਕਿੱਥੋਂ ਹੁੰਦੀ ਹੈ? ਇੱਕ ਬੁੱਕ ਹੈਗੀ ਆ ਆਪਣੇ ਪੰਜਾਬੀ ਸੈਨਿਕਾਂ ਦੇ ਉੱਪਰ। ਉਹਨਾਂ ਪੰਜਾਬੀ ਸੈਨਿਕਾਂ ਦੇ ਵਿੱਚ ਬਹੁਤ ਸਾਰੇ ਸਿੱਖ ਸੈਨਿਕ ਸੀਗੇ ਤੇ ਬਹੁਤ ਸਾਰੇ ਮੁਸਲਮਾਨ ਸੈਨਿਕ ਵੀ ਸੀ, ਐਸ ਇਸ ਤਰ੍ਹਾਂ ਹਿੰਦੂ ਸੈਨਿਕ ਵੀ ਸੀਗੇ, ਤਿੰਨੇ ਮਤਲਬ ਆਪਣੇ ਧਰਮਾਂ ਦੇ ਸੈਨਿਕ ਸੀਗੇ ਉੱਥੇ। ਇਹ ਬੁੱਕ ਲਿਖੀ ਹੈ ਡੇਵਿਡ ਓਮੀਸੀ ਨੇ, ਇੱਕ ਬਹੁਤ ਜਾਣੇ ਪਛਾਣੇ ਹਿਸਟੋਰੀਅਨ ਨੇ। ਆਪਾਂ ਪਾਕਿਸਤਾਨ ਨਾਲ ਜਿਹੜੀਆਂ ਆਪਣੀਆਂ ਲੜਾਈਆਂ ਹੋਈਆਂ ਜਾਂ ਚਾਈਨਾ ਨਾਲ ਆਪਣੀਆਂ ਜਿਹੜੀਆਂ ਲੜਾਈਆਂ ਹੋਈਆਂ, ਉਹਨਾਂ 'ਚ ਜਿਹੜੀਆਂ ਬਹਾਦਰੀ ਦੀਆਂ ਕਹਾਣੀਆਂ ਨੇ ਆਪਣੇ ਸੈਨਿਕਾਂ ਦੀਆਂ, ਆਪਣੇ ਸੋਲਜਰਸ ਦੀਆਂ, ਤੇ ਉਹ ਆਪਾਂ ਨੂੰ ਬਹੁਤ ਚੰਗੀ ਗੱਲ ਆਪਾਂ ਨੂੰ ਯਾਦ ਨੇ, ਯਾਦ ਹੋਣੀਆਂ ਵੀ ਚਾਹੀਦੀਆਂ ਨੇ। ਤੇ ਕਈ ਲੋਕ ਬੜਾ ਉਪਰਾਲਾ ਵੀ ਕਰਦੇ ਆ, ਉਹ ਮਤਲਬ ਜਾਣੂ ਕਰਵਾਉਂਦੇ ਰਹਿੰਦੇ ਆ। ਪਰ ਇੱਕ ਖਾਸ ਪੀਰੀਅਡ ਸੀ ਜਿਹਦੇ ਵਿੱਚ ਬਹੁਤ ਸਾਰੇ ਪੰਜਾਬੀ, ਬਹੁਤ ਸਾਰੇ ਸਿੱਖ ਸੋਲਜਰ ਘਰੋਂ ਗਏ, ਬਹੁਤ ਦੂਰ ਗਏ, ਲੜਾਈ ਕਰਨ ਗਏ, ਪਰ ਉਹਨਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਉਹ ਕਿਤੇ ਗਵਾਚ ਗਈਆਂ। ਡੇਵਿਡ ਓਮੀਸੀ ਬਹੁਤ ਤਕੜੇ ਇਤਿਹਾਸਕਾਰ, ਉਹਨਾਂ ਨੇ ਇਹ ਇੱਕ ਬੁੱਕ, ਮੈਂ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦਾ, ਕੰਪਾਈਲ ਕੀਤੀ ਆ ਉਹਨਾਂ ਦੇ ਉੱਪਰ। ਇਹ ਬੜੀ ਇੰਟਰਸਟਿੰਗ ਬੁੱਕ ਆ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ ਇਸ ਕਿਤਾਬ ਬਾਰੇ ਕੀ ਹੈਗੀ ਆ। ਜਦੋਂ ਕੋਈ ਸੈਨਿਕ ਹਜ਼ਾਰਾਂ ਸੈਂਕੜੇ ਹਜ਼ਾਰਾਂ ਕਿਲੋਮੀਟਰ ਦੂਰ ਆਪਣੇ ਘਰ ਤੋਂ ਗਿਆ ਤੇ ਬਿਲਕੁਲ ਨਵੇਂ ਤਰ੍ਹਾਂ ਦੀ ਦੁਨੀਆ ਦੇਖਦਾ, ਨਵੇਂ ਤਰ੍ਹਾਂ ਦੀ ਲੜਾਈ ਦੇਖਦਾ ਤੇ ਨਵੇਂ ਤਰ੍ਹਾਂ ਦੇ ਲੋਕ, ਨਵੇਂ ਤਰ੍ਹਾਂ ਦੇ ਆਸੇ-ਪਾਸੇ ਦਾ ਮਾਹੌਲ ਦੇਖਦਾ, ਤਾਂ ਨੈਚੁਰਲੀ ਉਹਦੇ ਦਿਮਾਗ 'ਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ। ਤੇ ਜੋ ਵੀ ਉਹਨਾਂ ਸੈਨਿਕਾਂ ਦੇ ਲੈਟਰ ਸੀਗੇ ਉਹਨਾਂ ਨੇ ਆਪਣੇ ਘਰਾਂ ਨੂੰ ਲਿਖੇ ਹੋਏ ਵਾਪਸ, ਇਹ ਉਹਦੀ ਕੰਪਾਈਲੇਸ਼ਨ ਆ ਇਹ ਬੁੱਕ, ਤੇ ਬੜੀ ਇੰਟਰਸਟਿੰਗ ਬੁੱਕ ਆ। ਤੇ ਇਹਦੇ 'ਚੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਕਿ ਉਹ ਸੋਲਜਰ ਕੀ ਸੋਚਦੇ ਸੀ, ਕਿਵੇਂ ਦਾ ਉਹਨਾਂ ਦੀ ਸਾਰੀ ਗੱਲਬਾਤ ਸੀਗੀ, ਕਿਸ ਤਰ੍ਹਾਂ ਦਾ ਉਹਨਾਂ ਦਾ ਐਟੀਟਿਊਡ ਸੀ ਲੜਾਈ ਨੂੰ ਲੈ ਕੇ। ਤੇ ਇੱਕ ਹੋਰ ਚੀਜ਼ ਜਿਹੜੀ ਸਪੈਸ਼ਲੀ ਉੱਥੇ ਬੋਲੀ, ਕਿਉਂਕਿ ਇਹ ਹੈਗੀ ਆ ਦੋ ਫਸਟ ਵਰਲਡ ਵਾਰ ਦੀ, ਪਹਿਲਾ ਵਿਸ਼ਵ ਯੁੱਧ ਸੀ ਜਿਹੜਾ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਦੇ ਵਿੱਚ, ਉਹਦੇ ਵਿੱਚ ਬਹੁਤ ਸਾਰੇ ਆਪਣੇ ਇੰਡੀਅਨ ਸੋਲਜਰਸ ਨੇ ਭਾਗ ਲਿਆ, ਹਿੱਸਾ ਲਿਆ, ਪਰ ਉਹਨਾਂ ਦੀਆਂ ਕਹਾਣੀਆਂ ਕਿਤੇ ਨਾ ਕਿਤੇ ਇਤਿਹਾਸ ਦੇ ਵਰਕਿਆਂ ਦੇ ਵਿੱਚ ਕਿਤੇ ਦਬ ਦਬ ਗਈਆਂ ਪਿੱਛੇ। ਅਠਾਰਾਂ ਸੌ ਸਤਵੰਜਾ ਦਾ ਗਦਰ ਹੈਗਾ, ਉਹਦੇ ਬਾਰੇ 'ਚ ਆਪਾਂ ਨੂੰ ਪਤਾ।
ਤੇ ਆਜ਼ਾਦੀ ਲਈ ਜੋ ਵੀ ਕੀਤਾ, ਜਿਹੜੇ ਲੋਕਾਂ ਨੇ ਕੀਤਾ, ਉਹਨਾਂ ਬਾਰੇ ਵੀ ਆਪਾਂ ਨੂੰ ਪਤਾ। ਪਰ ਇਹ ਵਿਚਕਾਰ ਦਾ ਇੱਕ ਪੋਰਸ਼ਨ ਸੀਗਾ, ਇਹ ਲੋਕਾਂ ਦੀ ਬਹਾਦਰੀ, ਇਹਨਾਂ ਦੀ ਸ਼ਹਾਦਤ ਤੇ ਉਹ ਸਭ ਕੁਝ ਆਪਾਂ ਭੁੱਲ ਗਏ। ਤਾਂ ਉਸ ਪੀਰੀਅਡ ਨਾਲ ਰਿਲੇਟਡ ਇੱਕ ਕਹਾਣੀ ਆ ਆਪਣੀ, ਇੱਕ ਸਾਰਾਗੜ੍ਹੀ ਦੀ ਇੱਕ ਬਹੁਤ ਵੀਰ ਗਾਥਾ ਵਾ ਆਪਾਂ ਕਹਿੰਦੇ ਆ ਉਹਨੂੰ। ਬਹੁਤ ਮਸ਼ਹੂਰ ਲੜਾਈ ਆ, ਬੜੀ ਤਕੜੀ ਲਾਸਾਨੀ ਉਹਨਾਂ ਦੀ ਬਹਾਦਰੀ ਰਹੀ ਆ। ਬਹੁਤ ਚੰਗੀ ਗੱਲ ਆ ਕਿ ਪਿੱਛੇ ਜਿਹੇ ਦੋ ਫਿਲਮਾਂ ਬਣੀਆਂ ਬਾਲੀਵੁੱਡ ਦੀਆਂ, ਕੁਝ ਹੋਰ ਲੋਕਾਂ ਨੇ ਉਪਰਾਲੇ ਕੀਤੇ, ਉਹਦੇ ਬਾਰੇ ਆਪਾਂ ਨੂੰ ਪਤਾ ਲੱਗ ਗਿਆ। ਇਹ ਇੱਕ ਹੋਰ ਲੜਾਈ ਹੈਗੀ ਆ, ਅੱਜ ਮੈਂ ਇਹਦਾ ਜ਼ਿਕਰ ਕਰੂੰਗਾ। ਆਪਾਂ ਭੁੱਲ ਗਏ, ਅੰਗਰੇਜ਼ਾਂ ਨੂੰ ਯਾਦ ਆ ਤੇ ਜਰਮਨ ਲੋਕਾਂ ਨੂੰ ਯਾਦ ਆ, ਤੇ ਉਹ ਅੱਜ ਵੀ ਇਹਦੀਆਂ ਗੱਲਾਂ ਕਰਦੇ ਆ। ਉਹ ਲੜਾਈ ਨੂੰ ਸਾਰਾਗੜ੍ਹੀ ਦੀ ਲੜਾਈ ਕਹਿੰਦੇ ਆ। ਇਸ ਲੜਾਈ ਨੂੰ ਕਹਿੰਦੇ ਆ, ਅੰਗਰੇਜ਼ ਕਹਿੰਦੇ ਆ ਦਸ, ਮੈਂ ਤੁਹਾਨੂੰ ਪੰਜਾਬੀ 'ਚ ਦੱਸ ਦੇਣਾ, ਦਸ ਸਿੱਖ ਸੁਪਰਮੈਨ। ਸੁਪਰਮੈਨ ਤਾਂ ਆਪਾਂ ਨੂੰ ਪਤਾ ਇੱਕ ਬੜਾ ਤਕੜਾ ਮਤਲਬ ਉਹ ਇੱਕ ਕਰੈਕਟਰ ਹੈਗਾ ਹਾਲੀਵੁੱਡ ਫਿਲਮਾਂ ਦਾ, ਜਿਹਦੇ 'ਚ ਬਹੁਤ ਪਾਵਰ ਹੁੰਦੀ ਹੈ। ਸੁਪਰਮੈਨ ਆਪਾਂ ਵੈਸੇ ਵੀ ਉਸ ਬੰਦੇ ਨੂੰ ਕਹਿੰਦੇ ਆ ਜਿਹਦੇ 'ਚ ਇੱਕ ਨਾਰਮਲ ਇਨਸਾਨ ਤੋਂ ਬਹੁਤ ਜ਼ਿਆਦਾ ਸ਼ਕਤੀ ਆ, ਸੁਪਰਮੈਨ ਉਸ ਨੂੰ ਕਹਿੰਦੇ ਆ। ਤਾਂ ਅੰਗਰੇਜ਼ ਉਹਨਾਂ ਦਸ ਸਿੱਖ ਸੋਲਜਰਸ ਨੂੰ ਕਹਿੰਦੇ ਆ ਦਸ ਦਸ ਸਿੱਖ ਸੁਪਰਮੈਨ। ਤੇ ਅੱਜ ਆਪਾਂ ਗੱਲ ਕਰਾਂਗੇ ਉਸ ਲੜਾਈ ਦੀ ਤੇ ਇਸ ਕਿਤਾਬ ਦੀ। ਇਹ ਜਿਹੜੀ ਮੈਂ ਬੁੱਕ ਪੜ੍ਹੀ, ਉਹਨਾਂ ਦੇ ਲੈਟਰ ਪੜ੍ਹੇ, ਉਹਨਾਂ ਦੀਆਂ ਚਿੱਠੀਆਂ ਪੜ੍ਹੀਆਂ ਉਹਨਾਂ ਸੋਲਜਰਸ ਦੀਆਂ, ਉਹਦੇ 'ਚ ਮੈਂ ਇੱਕ ਗੱਲ ਬੜੀ ਨੋਟ ਕੀਤੀ, ਕਿਉਂਕਿ ਇਹ ਜਿਹੜੇ ਸੈਨਿਕ ਆਪਣੇ ਗਏ ਸੀ, ਕਿਉਂਕਿ ਆਪਾਂ ਅੰਗਰੇਜ਼ਾਂ ਦੇ ਅੰਡਰ ਸੀ ਤੇ ਆਪਾਂ ਅੰਗਰੇਜ਼ਾਂ ਦੇ ਵੱਲੋਂ ਹੀ ਲੜਨਾ ਪੈਣਾ ਸੀ ਆਪਾਂ ਨੂੰ, ਤੇ ਆਪਾਂ ਲੜ ਕੀਹਦੇ ਅਗੇਂਸਟ ਰਹੇ ਸੀ? ਜਰਮਨ ਦੇ ਅਗੇਂਸਟ ਲੜੇ। ਤੇ ਜਰਮਨ ਆਪਣੇ ਆਪ 'ਚ ਇੱਕ ਬੜੀ ਲੜਾਕੂ ਕੌਮ ਆ, ਤੇ ਉਹ ਵੀ ਆਪਣੇ ਆਪ ਤੇ ਬਹੁਤ ਪ੍ਰਾਊਡ ਕਰਦੇ ਆ, ਤੇ ਜਿਹੜਾ ਵੀ ਉਹਨਾਂ ਨਾਲ ਲੜਦਾ, ਕਰੂਐਲਟੀ ਉਹਨਾਂ ਦੀ ਹੈਗੀ ਆ, ਉਹ ਸਭ ਕੁਝ ਹੈਗਾ, ਪਰ ਇੱਕ ਚੀਜ਼ ਉਹ ਵੀ ਇਗਨੋਰ ਨਹੀਂ ਕਰ ਸਕਦਾ ਕਿ ਉਹਨਾਂ ਦੀ ਜਿਹੜੀ ਬਹਾਦਰੀ ਹੈਗੀ ਆ ਤੇ ਉਹਦੇ ਬਾਰੇ 'ਚ। ਤੇ ਆਪਣੇ ਜਿਹੜੇ ਚਿੱਠੀਆਂ ਨੇ ਆਪਣੇ ਸੈਨਿਕਾਂ ਦੀਆਂ, ਇਹਦੇ ਵਿੱਚ ਵੀ ਉਹਦਾ ਜ਼ਿਕਰ ਹੈਗਾ ਕਿ ਹਾਂ, ਜਿੱਥੇ ਜਿੱਥੇ ਵੀ ਜਰਮਨ ਸੈਨਿਕਾਂ ਨਾਲ ਲੜੇ ਤਾਂ ਇਹ ਵੀ ਉਹਨਾਂ ਦੀ ਬਹਾਦਰੀ ਦੇ ਕਾਇਲ ਹੋਏ ਕਿ ਹਾਂ, ਜਰਮਨ ਲੜਦੇ ਆ ਤਾਂ ਕਿਆ ਕਮਾਲ ਲੜਦੇ ਆ। ਤੇ ਇੱਕ ਹੋਰ ਦਿਲਚਸਪ ਗੱਲ ਇਹ ਹੈਗੀ ਆ, ਆਪਣੇ ਬਹੁਤ ਸਾਰੇ ਸੈਨਿਕ ਕਿਤੇ ਨਾ ਕਿਤੇ ਫੜੇ ਜਾਂਦੇ, ਕਿਉਂਕਿ ਜਰਮਨ ਵੀ ਇੱਕ ਟਾਈਮ ਦੇ ਉੱਪਰ ਦਬਾ ਦਬਾਉਂਦੇ ਆ ਰਹੇ ਸੀਗੇ ਅੰਗਰੇਜ਼ਾਂ ਦੀਆਂ ਸੈਨਾਵਾਂ ਨੂੰ। ਤੇ ਇਹ ਚਿੱਠੀਆਂ ਦੇ ਵਿੱਚ ਇਹ ਵੀ ਜ਼ਿਕਰ ਹੈਗਾ ਕਿ ਜਦੋਂ ਆਪਣਾ ਕੋਈ ਬੰਦਾ, ਕੋਈ ਸਿੱਖ, ਕੋਈ ਪੰਜਾਬੀ ਬੰਦਾ, ਪੰਜਾਬੀ ਸੈਨਿਕ ਜਦੋਂ ਜਰਮਨਸ ਉਹਨੂੰ ਫੜ ਲੈਂਦੇ ਸੀ ਤਾਂ ਉਹਦੇ ਨਾਲ ਵਧੀਆ ਟਰੀਟ ਕਰਦੇ ਸੀ ਤੇ ਉਹਨੂੰ ਕਹਿੰਦੇ ਸੀ ਕਿ ਹਾਂ, ਮਤਲਬ ਉਹ ਮੰਨਦੇ ਸੀ ਕਿ ਇਹ ਚੰਗੇ ਸੋਲਜਰ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਸੀ, ਮੈਂ ਮਤਲਬ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਦੂਰ ਲੰਘ ਰਿਹਾ, ਪਰ ਚਲੋ ਹੁਣ ਮੈਂ ਇੱਕ ਹੋਰ ਚੀਜ਼ ਹੈਗੀ ਉਹਨੂੰ ਵੀ ਇਨਵੋਲਵ ਕਰ ਦੇਣਾ, ਉਹ ਵੀ ਤੁਹਾਨੂੰ ਥੋੜਾ ਦੱਸ ਦੇਣਾ ਉਹਦੇ ਬਾਰੇ ਵੀ। ਜਰਮਨ ਵਾਲੇ ਕੀ ਕਰਦੇ ਸੀ, ਇੱਕ ਪ੍ਰੋਪੇਗੈਂਡਾ ਵੀ ਹੁੰਦਾ, ਜਿਹੜੇ ਉਹਨਾਂ ਦੇ ਉੱਪਰੋਂ ਜਹਾਜ਼ ਲੰਘਦੇ ਸੀ, ਉਹਨਾਂ ਜਹਾਜ਼ਾਂ ਦੇ ਥਰੂ ਉਹ ਥੱਲੇ ਪੈਂਫਲੇਟ ਸਿੱਟਦੇ ਸੀ, ਜਿੱਥੇ ਵੀ ਉਹਨਾਂ ਨੂੰ ਪਤਾ ਸੀਗਾ ਕਿ ਸਿੱਖ ਰੈਜੀਮੈਂਟਸ ਲੱਗੀਆਂ ਹੋਈਆਂ ਨੇ ਸਾਡੇ ਅਗੇਂਸਟ ਲੜਨ ਲਈ। ਹੁਣ ਉਹਨਾਂ ਨੂੰ ਇਹ ਪਤਾ ਸੀ ਕਿ ਸਿੱਖ ਬਹੁਤ ਲੜਾਕੂ ਕੌਮ ਆ, ਬਹੁਤ ਜ਼ਬਰਦਸਤ ਲੜਾਕੇ ਹੈਗੇ ਆ, ਬਹੁਤ ਬਹਾਦਰ ਨੇ ਤੇ ਕਮਾਲ ਦੇ ਸਿਪਾਹੀ ਨੇ, ਬਹੁਤ ਡਿਸਪਲਿਨ ਨੇ। ਤਾਂ ਉਹ ਕੀ ਕਰਦੇ ਸੀ, ਆਪਣੇ ਸਪੈਸ਼ਲ ਜਹਾਜ਼ ਭੇਜਦੇ ਸੀ, ਉਹਨਾਂ ਜਹਾਜ਼ਾਂ ਦੇ ਨਾਲ ਉਹ ਪੈਂਫਲੇਟ ਸਿੱਟਦੇ ਸੀ। ਇਹਨਾਂ ਦੇ ਵਿੱਚ, ਇਸ ਕਿਤਾਬ ਦੇ ਵਿੱਚ ਉਹਨਾਂ ਉਹ ਪੈਂਫਲੇਟਸ ਦੀਆਂ ਫੋਟੋਆਂ ਵੀ ਹੈਗੀਆਂ ਨੇ। ਕਿਸੇ ਹੋਰ ਕਹਾਣੀ 'ਚ ਕਦੇ ਟਾਈਮ ਲੱਗਿਆ ਤਾਂ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਉਹ ਪੈਂਫਲੇਟਸ ਦੀਆਂ ਫੋਟੋਆਂ ਖਿੱਚੀਆਂ ਹੋਈਆਂ ਡੇਵਿਡ ਓਮੀਸੀ ਹੁਣਾਂ ਨੇ ਇਸ ਕਿਤਾਬ 'ਚ ਪਾਈਆਂ, ਤੇ ਉਹਦੇ 'ਚ ਇਹ ਲਿਖਿਆ ਹੁੰਦਾ ਸੀ ਸਿੱਖ ਸੋਲਜਰ ਨੂੰ ਬਣਾ ਕੇ, ਤੇ ਇਹ ਮਤਲਬ ਮੈਸੇਜ ਦਿੱਤਾ ਜਾਂਦਾ ਸੀ ਕਿ ਤੁਸੀਂ ਇੱਕ ਬਹੁਤ ਬਹਾਦਰ ਕੌਮ ਹੋ ਤੇ ਜਰਮਨ ਇੱਕ ਬਹੁਤ ਬਹਾਦਰ ਕੌਮ ਆ, ਤੇ ਇਹ ਬੜੀ ਬੁਰੀ ਗੱਲ ਹੈ ਕਿ ਆਪਾਂ ਇੱਕ ਦੂਸਰੇ ਦੇ ਨਾਲ ਲੜ ਰਹੇ ਹਾਂ। ਤੁਹਾਨੂੰ ਅੰਗਰੇਜ਼ਾਂ ਨੇ ਆਪਣਾ ਗੁਲਾਮ ਰੱਖਿਆ ਹੋਇਆ, ਅਸੀਂ ਤੁਹਾਡੀ ਮਦਦ ਕਰਾਂਗੇ। ਹਾਂ, ਉਹ ਵੱਖਰੀ ਗੱਲ ਆ ਕਿ ਮਦਦ ਤਾਂ ਉਹਨਾਂ ਨੇ ਵੀ ਨਹੀਂ ਕਰਨੀ ਸੀ, ਉਹ ਪ੍ਰੋਪੇਗੈਂਡਾ ਸੀ, ਪਰ ਹਾਂ ਮਤਲਬ ਸਿੱਖਾਂ ਨੂੰ ਆਪਣੇ ਨਾਲ ਰਲਾਉਣਾ ਚਾਹੁੰਦੇ ਸੀ, ਉਹ ਨਹੀਂ ਚਾਹੁੰਦੇ ਸੀ ਕਿ ਇਹਨਾਂ ਦੇ ਨਾਲ ਲੜਨ। ਤੇ ਉੱਥੇ ਲਿਖਿਆ ਹੁੰਦਾ ਸੀ ਕਿ ਤੁਹਾਨੂੰ ਅੰਗਰੇਜ਼ਾਂ ਨੇ ਦਬਾਇਆ, ਤੁਹਾਨੂੰ ਚਾਹੀਦਾ ਕਿ ਸਾਈਡ ਬਦਲ ਕੇ ਤੁਸੀਂ ਸਾਈਡ ਸਾਡੀ ਸਾਈਡ ਤੇ ਆ ਕੇ ਸਾਡੇ ਨਾਲ ਰਲ ਕੇ ਲੜੋ ਅੰਗਰੇਜ਼ਾਂ ਨਾਲ, ਤੇ ਤੁਹਾਨੂੰ ਵੀ ਆਜ਼ਾਦੀ ਛੇਤੀ ਮਿਲੂਗੀ। ਤਾਂ ਮਤਲਬ ਇਹ ਇਸ ਤਰ੍ਹਾਂ ਦੀ ਇਮੇਜ ਸੀ ਉਸ ਟਾਈਮ ਦੇ ਵਿੱਚ ਵੀ ਆਪਣੇ ਪੰਜਾਬੀ ਤੇ ਆਪਣੇ ਸਿੱਖ ਸੈਨਿਕਾਂ ਦੀ, ਤੇ ਜਿਹਦਾ ਕਿ ਮਤਲਬ ਬਹੁਤ ਸੋਹਣੀ ਬੁੱਕ ਹੈਗੀ ਆ। ਮੈਂ ਤੁਹਾਨੂੰ ਇੱਕ ਲਾਸਟ ਵਾਰ ਦੁਬਾਰਾ ਦਿਖਾ ਦਿੰਦਾ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ, ਡੇਵਿਡ ਓਮੀਸੀ ਦੀ। ਇੱਥੇ ਲਿਖਿਆ ਹੋਇਆ ਸੋਲਜਰਸ ਲੈਟਰਸ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ। ਇੰਨੀ ਮੋਟੀ ਬੁੱਕ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰੀ ਦੇ ਸਾਰੀ ਦੇ ਵਿੱਚ ਉਹਨਾਂ ਸੈਨਿਕਾਂ ਦੀਆਂ ਚਿੱਠੀਆਂ ਨੇ ਜਿਹੜੀਆਂ ਉਹਨਾਂ ਨੇ ਘਰੇ ਭੇਜੀਆਂ। ਹੁਣ ਆਪਾਂ ਆਉਂਦੇ ਹਾਂ ਆਪਣੀ ਕਹਾਣੀ ਵੱਲ। ਪਹਿਲਾ ਵਿਸ਼ਵ ਯੁੱਧ, ਬਹੁਤ ਸਾਰੇ ਆਪਣੇ ਸੈਨਿਕ ਪੰਜਾਬ ਦੇ ਉੱਥੇ ਗਏ, ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਦੇ ਵਿੱਚ ਹੋਇਆ, ਜਿੱਥੇ ਸਭ ਤੋਂ ਜ਼ਬਰਦਸਤ, ਸਭ ਤੋਂ ਬਰੂਟਲ ਲੜਾਈਆਂ ਹੋਈਆਂ ਇਸ ਵਿਸ਼ਵ ਯੁੱਧ ਦੀਆਂ, ਉਹਨਾਂ ਦੇ ਵਿੱਚੋਂ ਉਹ ਇੱਕ ਸੀ ਕੰਟਰੀ ਫਰਾਂਸ। ਫਰਾਂਸ ਦੇ ਵਿੱਚ ਜਿਹੜੀਆਂ ਲੜਾਈਆਂ ਹੋਈਆਂ ਜਰਮਨ ਦੀਆਂ ਤੇ ਐਲਾਈਡ ਫੌਜਾਂ ਦੀਆਂ, ਉਹ ਬੜੀਆਂ ਹੀ ਮਤਲਬ ਕਹਿ ਲਓ ਕਿ ਗੰਦੀਆਂ ਲੜਾਈਆਂ ਸੀ, ਬਹੁਤ ਲੋਕਾਂ ਦਾ ਕਤਲੇਆਮ ਹੋਇਆ ਉਹਨਾਂ ਦੇ ਵਿੱਚ। ਤੇ ਉੱਨੀ ਸੌ ਪੰਦਰਾਂ ਦਾ ਇਹ ਟਾਈਮ ਆ, ਪੰਦਰਾਂ ਤੋਂ ਸਤਾਰਾਂ ਮਈ ਉੱਨੀ ਸੌ ਪੰਦਰਾਂ ਦੀ ਇਹ ਲੜਾਈ ਆ। ਜਰਮਨ ਜਿਹੜੇ ਸੈਨਿਕ ਨੇ ਉਹ ਫਰਾਂਸ ਦੇ ਵਿੱਚ ਨੇ। ਫਰਾਂਸ ਦਾ ਇੱਕ ਪਿੰਡ ਹੈਗਾ ਫੈਸਟੂਬਰਟ। ਫੈਸਟੂਬਰਟ ਦਾ ਉਹ ਜਿਹੜਾ ਪੂਰਾ ਦਾ ਪੂਰਾ ਏਰੀਆ ਵਾ, ਉੱਥੇ ਜਰਮਨ ਸੈਨਿਕ ਨੇ ਜਿਹੜੇ ਉਹ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਨੇ, ਤੇ ਉਹ ਪੂਰਾ ਦਾ ਪੂਰਾ ਏਰੀਆ ਉਹਨਾਂ ਦੇ ਚੰਗੀ ਤਰ੍ਹਾਂ ਕੰਟਰੋਲ ਦੇ ਵਿੱਚ ਆ। ਤੇ ਹੁਣ ਜਿਹੜੀ ਬ੍ਰਿਟਿਸ਼ ਗਵਰਨਮੈਂਟ ਆ ਉਹ ਚਾਹੁੰਦੀ ਆ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਉੱਥੋਂ ਖਦੇੜਿਆ ਜਾਵੇ। ਖੰਦਕਾਂ ਮਤਲਬ ਪੱਟੀਆਂ ਹੋਈਆਂ ਉਹਨਾਂ ਨੇ, ਟਰੈਂਚਸ ਇੰਗਲਿਸ਼ ਦੇ ਵਿੱਚ ਬੋਲਦੇ ਆ। ਜਿਹੜੀ ਪਹਿਲੀ ਵਿਸ਼ਵ ਯੁੱਧ ਦੀ ਲੜਾਈ ਸੀ ਉਹਨੂੰ ਵੈਸੇ ਵੀ ਵਾਰ ਆਫ ਟਰੈਂਚਸ ਕਹਿੰਦੇ ਆ। ਇੱਕ ਬਹੁਤ ਗੰਦੀ ਉਹ ਜ਼ਿੰਦਗੀ ਵੀ ਰਹਿੰਦੀ ਸੀ, ਬੜੇ ਸੈਨਿਕਾਂ ਦੀ ਕਹਾਣੀਆਂ ਵੀ ਤੁਸੀਂ ਪੜ੍ਹ ਸਕਦੇ ਹੋ ਉੱਥੇ। ਤੇ ਉਹ ਪੱਟ ਕੇ ਥੱਲੇ ਮਿੱਟੀ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਸ ਤੱਕ ਟੋਏ ਪੱਟ ਲੈਂਦੇ ਆ, ਉਹਦੇ ਵਿੱਚ ਬੈਠ ਜਾਂਦੇ ਆ, ਬੋਰੀਆਂ ਮੂਹਰੇ ਰੱਖ ਲੈਂਦੇ ਆ, ਉੱਥੇ ਹੀ ਉਹਨਾਂ ਨੂੰ ਰਹਿਣਾ ਪੈਂਦਾ ਵਾ। ਬਟ ਉਹ ਬਹੁਤ ਸਟਰੋਂਗ ਡਿਫੈਂਸ ਹੈਗਾ ਉਹਦਾ। ਤੇ ਉਸ ਤਰ੍ਹਾਂ ਉਹ ਬੈਠੇ ਆ ਕਿਲੋਮੀਟਰਾਂ ਦੇ ਕਿਲੋਮੀਟਰ ਲਾਈਨਸ ਬਣਾ ਕੇ। ਇੰਗਲੈਂਡ ਕੋਸ਼ਿਸ਼ ਕਰ ਰਿਹਾ, ਬ੍ਰਿਟਿਸ਼ ਕੋਸ਼ਿਸ਼ ਕਰ ਰਹੇ ਆ, ਬਟ ਉਹਨਾਂ ਤੋਂ ਉਸ ਤੋਂ ਅੱਗੇ ਨਹੀਂ ਜਾ ਜਾਇਆ ਜਾ ਰਿਹਾ, ਉਹ ਪੂਰੀ ਦੀ ਪੂਰੀ ਲਾਈਨ ਨੂੰ ਕਵਰ ਕਰਕੇ। ਤੇ ਉਸੇ ਲਾਈਨ ਦਾ ਇੱਕ ਹਿੱਸਾ ਸੀਗਾ ਇਹ ਪਿੰਡ ਫੈਸਟੂਬਰਟ। ਇੱਥੇ ਕਿਉਂਕਿ ਬ੍ਰਿਟਿਸ਼ ਸੈਨਾ, ਜਿਹੜਾ ਬ੍ਰਿਟਿਸ਼ ਅੰਪਾਇਰ ਸੀ, ਉਹਦਾ ਕੰਟਰੋਲ ਬਹੁਤ ਸਾਰੇ ਦੇਸ਼ਾਂ ਤੇ ਸੀ, ਤਾਂ ਉੱਥੇ ਬਹੁਤ ਸਾਰੀਆਂ ਹੁਣ ਕਿਉਂਕਿ ਇੱਕ ਜ਼ੋਨ ਕੁਝ ਕਿਲੋਮੀਟਰ ਦੇ ਵਿੱਚ ਲੜਾਈ ਜ਼ਿਆਦਾ ਮਤਲਬ ਜ਼ੋਰ ਨਾਲ ਸ਼ੁਰੂ ਹੋ ਗਈ, ਕਿਉਂਕਿ ਉਹਨੇ ਏਰੀਏ ਦੇ ਵਿੱਚ ਜਰਮਨ ਦੇ ਸੈਨਿਕ ਬਹੁਤ ਜ਼ਿਆਦਾ ਇਕੱਠੇ ਹੋ ਗਏ ਹਜ਼ਾਰਾਂ ਦੀ ਗਿਣਤੀ 'ਚ। ਤਾਂ ਇੰਗਲੈਂਡ ਵਾਲਿਆਂ ਨੇ ਵੀ ਕੀ ਕੀਤਾ ਕਿ ਉੱਥੇ ਬਹੁਤ ਜ਼ਿਆਦਾ ਆਪਣੇ ਸੈਨਿਕ ਝੋਕੇ। ਉਹਨਾਂ ਰੈਜੀਮੈਂਟਸ ਦੇ ਵਿੱਚ ਇੱਕ ਰੈਜੀਮੈਂਟ ਸੀ ਜਿਹੜੀ ਪੰਜਾਬੀਆਂ ਦੀ ਸੀ, ਤੇ ਉਹ ਰੈਜੀਮੈਂਟ ਸੀਗੀ ਪੰਦਰਵੀਂ ਲੁਧਿਆਣਾ ਸਿੱਖ।
ਇਹ ਉਹਨਾਂ ਦਾ ਨਾਮ ਸੀ ਰੈਜੀਮੈਂਟ ਦਾ, ਪੰਦਰਾਂ ਲੁਧਿਆਣਾ ਸਿੱਖ। ਤੇ ਇਹਦੇ ਜਿਹੜੇ ਆਫੀਸਰ ਸੀ ਉਹਨਾਂ ਦਾ ਨਾਮ ਸੀ ਲਿਊਟੀਨੈਂਟ, ਜਿਹਨੂੰ ਪੰਜਾਬੀ 'ਚ ਆਪਾਂ ਲੈਫਟੀਨੈਂਟ ਕਹਿ ਦਿੰਦੇ ਆ। ਇੱਕ ਬਹੁਤ ਹੀ ਯੰਗ ਲੜਕਾ ਸੀ, ਉਹ ਵੀ ਅੰਗਰੇਜ਼ ਅਫਸਰ ਸੀਗਾ, ਉਹਦਾ ਨਾਮ ਸੀ John Smith, lieutenant John Smith. ਹੁਣ ਇੱਥੇ ਹੁੰਦਾ ਕੀ ਆ, ਕੁਝ ਦਿਨ ਪਹਿਲਾਂ ਤੱਕ ਕਿਉਂਕਿ ਜਰਮਨ ਜ਼ਿਆਦਾ ਭਾਰੀ ਗਿਣਤੀ 'ਚ ਨੇ ਤੇ ਉਹਨਾਂ ਨੂੰ ਉੱਥੋਂ ਖਦੇੜਨ ਦੇ ਲਈ ਤੁਸੀਂ ਸਿੱਧੀ ਲੜਾਈ ਉਹਨਾਂ ਨਾਲ ਨਹੀਂ ਲੜ ਸਕਦੇ, ਤਾਂ ਜਿਹੜਾ ਇੰਗਲੈਂਡ ਵਾਲਿਆਂ ਨੇ, ਬ੍ਰਿਟੇਨ ਨੇ ਇੱਕ ਤਰੀਕਾ ਅਪਣਾਇਆ ਹੋਇਆ, ਉਹ ਇਹ ਹੈਗਾ ਕਿ ਇਹ ਰਾਤ ਨੂੰ ਅਟੈਕ ਕਰਦੇ ਆ। ਉਹ ਤਰੀਕਾ ਇਹ ਹੈਗਾ, ਥੋੜ੍ਹੇ ਸੈਨਿਕਾਂ ਦੀਆਂ ਟੁਕੜੀ ਜਾਂਦੀ ਆ, ਕਿਉਂਕਿ ਜੇ ਤੁਸੀਂ ਬਹੁਤ ਜ਼ਿਆਦਾ ਗਿਣਤੀ 'ਚ ਲੋਕਾਂ ਨੂੰ ਭੇਜੋਗੇ ਤਾਂ ਉਹ ਤਾਂ ਸਪਰੇਅ ਕਰਨੇ ਵੈਸੇ ਹੀ ਬਹੁਤ ਸੌਖੇ ਆ। ਜਿਵੇਂ ਮਤਲਬ ਸੌ ਬੰਦਾ ਇਕੱਠਾ ਹੀ ਆ ਗਿਆ ਤਾਂ ਤੁਸੀਂ ਮਸ਼ੀਨ ਗਨ ਚਲਾ ਦੋਗੇ ਤਾਂ ਸਾਰੇ ਉਹਨਾਂ ਨੂੰ ਟਾਰਗੇਟ ਕਰਨਾ ਸੌਖਾ ਵਾ। ਤਾਂ ਬਹੁਤ ਖਿੰਡ ਖਿੰਡ ਕੇ ਬਹੁਤ ਥੋੜ੍ਹੇ ਲੋਕ ਭੇਜੇ ਜਾਂਦੇ ਆ ਤਾਂ ਕਿ ਉਹਨਾਂ ਨੂੰ ਟਾਰਗੇਟ ਕਰਨਾ, ਉਹਨਾਂ ਦੇ ਉੱਪਰ ਏਮ ਕਰਨਾ ਵੀ ਬਹੁਤ ਔਖਾ ਰਹੇ। ਬਹੁਤ ਸਾਰੀਆਂ ਟੁਕੜੀਆਂ ਭੇਜੀਆਂ ਜਾ ਚੁੱਕੀਆਂ ਫਿਊਸਟਬਰਟ ਪਿੰਡ ਦੇ ਵਿੱਚ। ਇੱਕ ਚੀਜ਼ ਹਾਲੇ ਤੱਕ ਰਹੀ ਆ, ਕੋਈ ਇੱਕ ਵੀ ਸੋਲਜਰ ਵਾਪਸ ਨਹੀਂ ਆਇਆ ਹਾਲੇ ਤੱਕ। ਇਹ ਲੜਾਈ ਚੱਲ ਰਹੀ ਉੱਥੇ। ਇਹ ਪੰਦਰਾਂ ਮਈ ਉੱਨੀ ਸੌ ਪੰਦਰਾਂ ਦੀ ਗੱਲ ਆ। ਜਿੰਨੇ ਵੀ ਸੈਨਿਕ ਭੇਜੇ ਗਏ ਉਹ ਸਾਰੇ ਮਾਰੇ ਗਏ। ਹੁਣ ਸੋਲਾਂ ਮਈ ਦੀ ਗੱਲ, ਸੋਲਾਂ ਮਈ ਆ ਜਾਂਦੀ ਹੈ। ਸੋਲਾਂ ਮਈ ਦੀ ਬਹੁਤ ਸਵੇਰ, ਦਿਨ ਚੜ੍ਹਨ ਤੋਂ ਪਹਿਲਾਂ, ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ, ਜਦੋਂ ਬਿਲਕੁਲ ਸਵੇਰ ਆ ਹਾਲੇ, ਤੇ ਉਸ ਟਾਈਮ ਦੇ ਉੱਪਰ ਕਦੇ ਕਿਉਂਕਿ ਉਹ ਕਿਸੇ ਨੂੰ ਕਹਿ ਚੁੱਕੇ ਆ, ਕਦੇ ਕਿਸੇ ਨੂੰ ਕਹਿ ਚੁੱਕੇ ਆ। ਤੇ ਇਹਨਾਂ ਮਿਸ਼ਨਸ ਨੂੰ ਵੀ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਟੁਕੜੀ ਦੇ ਵਿੱਚ ਜਾਂਦੇ ਆ, ਇਹਨਾਂ ਨੂੰ ਪਹਿਲਾਂ ਇਹ ਵੀ ਕਹਿ ਕੇ ਭੇਜਿਆ ਜਾਂਦਾ ਕਿ ਇੱਕ ਸੁਸਾਈਡ ਵਾਲਾ ਮਿਸ਼ਨ ਆ, ਤੁਹਾਡੇ ਵਾਪਸ ਆਉਣ ਦੇ ਚਾਂਸਸ ਆਲਮੋਸਟ ਨਾ ਮਾਤਰ ਨੇ। ਤੇ ਇਹਨਾਂ ਨੇ ਕਰਨਾ ਕੀ ਹੁੰਦਾ, ਬੰਬਾਂ ਦੇ ਡੱਬੇ ਪੂਰੇ ਦੇ ਪੂਰੇ ਲਿਜਾ ਕੇ ਉੱਥੇ ਟਰੈਂਚਸ ਦੇ ਵਿੱਚ ਸਿੱਟਣੇ ਆ। ਸਿੱਧਾ ਜਿੱਥੇ ਉਹ ਬੈਠੇ ਆ ਆਪਣੇ ਟੋਏ ਪੱਟ ਕੇ ਤੁਸੀਂ ਉਹਦੇ ਪੂਰੇ ਦੇ ਵਿੱਚ ਸਿੱਧੇ ਲਿਜਾ ਕੇ ਬੰਬ ਪੂਰੇ ਦੇ ਪੂਰੇ ਡੱਬੇ ਸਿੱਟ ਦੇਣੇ ਆ ਤੇ ਇਸ ਤਰ੍ਹਾਂ ਪੂਰਿਆਂ ਨੂੰ ਖਤਮ ਕਰ ਦੇਣਾ ਵਾ ਉਹਨਾਂ ਨੂੰ। ਤਾਂ ਇਹ ਸੁਸਾਈਡ ਮਿਸ਼ਨ, ਇਹਦੇ ਉੱਪਰ ਪਹਿਲਾਂ ਬਹੁਤ ਸਾਰੇ ਲੋਕ ਜਾ ਚੁੱਕੇ ਆ, ਕਦੇ ਕੋਈ ਕਾਮਯਾਬ ਨਹੀਂ ਹੋਏ। ਸੋਲਾਂ ਮਈ ਆ ਜਾਂਦੀ ਆ ਤੇ ਲਿਊਟੀਨੈਂਟ ਜੌਨ ਸਮਿਥ ਬਜ਼ੁਰਗ ਹੋਏ, ਬਹੁਤ ਬੁੱਢੇ ਹੋਏ, ਲੜਾਈ ਦੇ ਵਿੱਚੋਂ ਬਚੇ। ਤੁਸੀਂ YouTube ਦੇ ਉੱਪਰ ਵੀ ਉਹਨਾਂ ਨੂੰ ਦੇਖ ਸਕਦੇ ਹੋ। ਮੈਂ ਇੱਥੇ ਇੱਕ ਵਾਰੀ ਫੇਰ ਕਹਿਣਾ ਚਾਹੂੰਗਾ, ਮੈਂ ਹਿਸਟਰੀ ਦਾ ਪਹਿਲਾਂ ਵੀ ਗੱਲ ਕੀਤੀ ਸੀ ਬਟ ਉਦੋਂ ਵੀ ਕੁਝ ਲੋਕਾਂ ਨੂੰ ਪਸੰਦ ਨਹੀਂ ਆਇਆ, ਪਰ ਤੁਸੀਂ ਇਹ ਕੁਦਰਤੀ ਇਹ ਹਾਲੇ ਵੀ ਐਸੇ ਤਰ੍ਹਾਂ ਹੀ ਪਿਆ। ਤੇ ਜੌਨ ਸਮਿਥ ਕਹਿੰਦੇ ਆ ਕਿ ਸਾਡੇ ਸਾਹਮਣੇ, ਸਾਡੇ ਤੇ ਜਰਮਨਾਂ ਦੇ ਵਿਚਕਾਰ ਜਿਹੜਾ ਉਹ ਮੈਦਾਨ ਸੀਗਾ, ਕੁਛ ਸੌ ਮੀਟਰ ਦਾ ਜਿਹੜਾ ਵਕਫਾ ਸੀਗਾ, ਉੱਥੇ ਸਿਰਫ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ ਤੇ ਢੇਰ ਲੱਗੇ ਹੋਏ ਸੀ ਲਾਸ਼ਾਂ ਦੇ ਸਾਡੇ ਸੈਨਿਕਾਂ ਦੇ, ਜਿਹੜੇ ਕਿ ਜਰਮਨਜ਼ ਨੇ ਮੋ ਡਾਊਨ ਕੀਤੇ ਤੇ ਮਾਰਤੇ। ਤੇ ਹੁਣ ਜੌਨ ਸਮਿਥ ਨੂੰ ਸੋਲਾਂ ਮਈ ਦੀ ਸਵੇਰ ਨੂੰ ਸੂਰਜ ਨਿਕਲਣ ਤੋਂ ਪਹਿਲਾਂ, ਜਦੋਂ ਹਾਲੇ ਮਤਲਬ ਪੂਰਾ ਹਨੇਰਾ ਹੁੰਦਾ, ਤੇ ਮੈਨੂੰ ਬੁਲਾਇਆ ਗਿਆ ਵੱਡੇ ਅਫਸਰਾਂ ਦੁਆਰਾ ਤੇ ਮੈਨੂੰ ਕਿਹਾ ਕਿ ਕਿ ਤੈਨੂੰ ਕੀ ਲੱਗਦਾ ਕਿ ਇਹ ਮਿਸ਼ਨ ਤੂੰ ਪੂਰਾ ਕਰ ਸਕੇਂਗਾ? ਤਾਂ ਮੈਨੂੰ, ਮੈਂ ਜੋ ਲੱਗਿਆ ਮੈਂ ਦੱਸਦਾ, ਮੈਨੂੰ ਲੱਗਿਆ ਕਿ ਪੂਰੀ ਤਰ੍ਹਾਂ ਦੇ ਨਾਲ ਇੱਕ ਸੁਸਾਈਡਲ ਮਿਸ਼ਨ ਆ, ਇੱਕ ਪਾਗਲਪਨ ਆ, ਮੈਨੂੰ ਨਹੀਂ ਲੱਗਦਾ ਉੱਥੋਂ ਤੱਕ ਕੋਈ ਪਹੁੰਚ ਸਕੂਗਾ ਜਰਮਨਾਂ ਦੀਆਂ ਟਰੈਂਚਸ ਤੱਕ, ਕਿਉਂਕਿ ਉਸ ਤੋਂ ਪਹਿਲਾਂ ਹੀ ਉਹ ਮਾਰ ਦਿੰਦੇ ਆ ਬੰਦਿਆਂ ਨੂੰ ਤੇ ਆਪਣੇ ਲੋਕ ਮਰ ਰਹੇ ਆ। ਤੇ ਉਹ ਮੈਨੂੰ ਕਹਿੰਦੇ ਕਿ ਤੇਰੇ ਲਈ ਇੱਕ ਬੁਰੀ ਖਬਰ ਆ ਸਾਡੇ ਕੋਲੇ, ਤੈਨੂੰ ਸਿਲੈਕਟ ਕੀਤਾ ਗਿਆ, ਆਪਣੇ ਦਸ ਬੰਦੇ ਲੈ ਕੇ ਆ। ਸਿਲੈਕਟ ਦਸ ਬੰਦੇ ਕੌਣ? ਪੰਦਰਾਂ ਲੁਧਿਆਣਾ ਸਿੱਖ ਦੇ ਵਿੱਚੋਂ ਕੋਈ ਦਸ ਬੰਦੇ, ਜ਼ਿਆਦਾ ਨਹੀਂ ਜਾ ਸਕਦੇ, ਤੇ ਸਿਲੈਕਟ ਕਰ, ਅੱਜ ਤੁਹਾਡਾ ਮਿਸ਼ਨ ਆ, ਤੁਸੀਂ ਉਹਦੇ ਲਈ ਜਾਓਗੇ। ਹੁਣ ਜਦ ਉੱਪਰੋਂ ਆਰਡਰ ਆ ਗਿਆ ਤਾਂ ਫਿਰ ਤੁਹਾਨੂੰ ਕਰਨਾ ਪਊਗਾ। ਤੇ ਲੈਫਟੀਨੈਂਟ ਜੌਨ ਸਮਿਥ ਇੱਥੇ ਕਹਿੰਦੇ ਆ ਕਿ ਜੋ ਅੱਗੇ ਅਸੀਂ ਕੀਤਾ ਉਹ ਵੱਖਰੀ ਗੱਲ ਆ, ਪਰ ਇਹ ਪੂਰੇ ਮਿਸ਼ਨ ਦੇ ਵਿੱਚ ਮੇਰੇ ਲਈ ਸਭ ਤੋਂ ਔਖਾ ਕੰਮ ਇਹ ਸੀ ਕਿ ਉਹਨਾਂ ਦੇ ਵਿੱਚੋਂ ਦਸ ਬੰਦੇ ਚੁਣਨੇ, ਕਿਉਂਕਿ ਅਸੀਂ ਸਿਰਫ ਮੌਤ ਵੱਲ ਜਾ ਰਹੇ ਸੀ, ਅਸੀਂ ਸਿਰਫ ਇੱਕ ਤਰ੍ਹਾਂ ਨਾਲ ਆਤਮ ਹੱਤਿਆ ਕਰਨ ਜਾ ਰਹੇ ਸੀ। ਤਾਂ ਮੈਂ ਆਪਣੀ ਪੂਰੀ ਰੈਜੀਮੈਂਟ ਦੇ ਵਿੱਚੋਂ ਕਿਹੜੇ ਦਸ ਬੰਦਿਆਂ ਨੂੰ ਕਹਾਂ ਕਿ ਹਾਂ ਮੈਂ ਮਰਨ ਜਾ ਰਿਹਾ, ਕਿ ਤੁਸੀਂ ਮੇਰੇ ਨਾਲ ਮਰਨਾ। ਤਾਂ ਮੈਂ ਉੱਥੇ ਜਾਂਦੇ ਜਾਂਦੇ ਜਦ ਤੱਕ ਵਾਪਸ ਆਪਣੀ ਰੈਜੀਮੈਂਟ ਤੱਕ ਪਹੁੰਚਿਆ ਤਾਂ ਮੈਂ ਇੱਕ ਚੀਜ਼ ਇਹ ਸੋਚੀ ਕਿ ਮੈਂ ਵਲੰਟੀਅਰਲੀ ਬੋਲ ਦੂੰਗਾ ਕਿ ਦੇਖੋ ਭਾਈ, ਅੱਜ ਆਪਾਂ ਨੂੰ ਹੁਕਮ ਹੋਇਆ ਤੇ ਆਪਾਂ ਇਹ ਕੰਮ ਕਰਨਾ, ਤੇ ਜਿਹੜੇ ਵੀ ਦਸ ਕੋਈ ਬੰਦੇ ਜੇ ਜਾਣਾ ਚਾਹੁੰਦੇ ਆ ਤਾਂ ਉਹ ਆਪਣੇ ਹੱਥ ਖੜੇ ਕਰ ਦੋ। ਤੇ ਕਹਿੰਦੇ ਕਿ ਮੈਨੂੰ ਉਦੋਂ ਹੈਰਾਨੀ ਹੋਈ ਤੇ ਪਹਿਲੀ ਵਾਰੀ ਇਹ ਪਤਾ ਲੱਗਿਆ ਕਿ ਮੈਂ ਕਿ ਕਿੰਨੇ ਬਹਾਦਰ ਨੇ। ਤੇ ਜਦੋਂ ਮੈਂ ਜਾ ਕੇ ਸਭ ਦੱਸਿਆ ਤੇ ਪੂਰੀ ਦੀ ਪੂਰੀ ਰੈਜੀਮੈਂਟ ਨੇ ਆਪਣੇ ਹੱਥ ਖੜੇ ਕਰਤੇ ਕਿ ਮੈਂ ਜਾਊਂਗਾ, ਮੈਂ ਜਾਊਂਗਾ, ਮੈਂ ਜਾਊਂਗਾ। ਇੱਕ ਵੀ ਸਾਡਾ ਸੋਲਜਰ ਪਿੱਛੇ ਐਵੇਂ ਦਾ ਨਹੀਂ ਰਿਹਾ ਜਿਹਨੇ ਕਿਹਾ ਕਿ ਹਾਂ ਮੈਂ ਨਹੀਂ ਜਾਊਂਗਾ, ਜਿਹਨੇ ਹੱਥ ਥੱਲੇ ਰੱਖਿਆ। ਤਾਂ ਇਹ ਮੇਰੇ ਲਈ ਇੱਕ ਨਵੀਂ ਮਤਲਬ ਦੁਵਿਧਾ ਹੋ ਗਈ ਕਿ ਹੁਣ ਮੈਂ ਕਿਹਨੂੰ ਲੈ ਕੇ ਜਾਵਾਂ। ਤਾਂ ਸਭ ਤੋਂ ਪਹਿਲਾਂ ਇੱਥੇ ਮੈਂ ਤੁਹਾਨੂੰ ਉਹਨਾਂ ਦਸ ਯੋਧਿਆਂ ਦੇ, ਸੂਰਬੀਰਾਂ ਦੇ, ਉਹਨਾਂ ਸੈਨਿਕਾਂ ਦੇ, ਦਲੇਰ ਸੈਨਿਕਾਂ ਦੇ ਨਾਮ ਬੋਲ ਦਿੰਦਾ ਜਿਹੜੇ ਉਹ ਦਸ ਜਾਣੇ ਉਸ ਦਿਨ ਗਏ ਤੇ ਜਿਨ੍ਹਾਂ ਦਾ ਨਾਮ ਅੱਜ ਵੀ ਅੰਗਰੇਜ਼ ਲੈਂਦੇ ਆ, ਕਹਾਣੀ ਸੁਣਾਉਂਦੇ ਆ, ten Sikh superman. Lance Naik Mangal Singh, ਹੁਣ ਇਹ ਲਾਂਸ ਨਾਇਕ ਨੇ, ਬਾਕੀ ਦੇ ਨੌ ਜਾਣੇ ਸਿਪਾਹੀ ਨੇ। ਲਾਲ ਸਿੰਘ, ਸੁੱਚਾ ਸਿੰਘ, ਸੰਪੂਰਨ ਸਿੰਘ, ਸਰਾਇਣ ਸਿੰਘ, ਫਤਿਹ ਸਿੰਘ, ਉਜਾਗਰ ਸਿੰਘ, ਸੁੰਦਰ ਸਿੰਘ, ਗੰਡਾ ਸਿੰਘ ਤੇ ਹਰਨਾਮ ਸਿੰਘ। ਇਹ ਦਸ ਜਾਣੇ ਸਿਲੈਕਟ ਕਰਦੇ ਆ ਉਹ John Smith, lieutenant John Smith ਆਪਣੇ ਨਾਲ ਚੱਲਣ ਲਈ। ਤੇ ਹੁਣ ਹੁੰਦਾ ਕੀ ਆ, ਵਿਚਕਾਰ ਕੁਝ ਦੇਰੀ ਹੁੰਦੀ ਆ, ਮੈਨੂੰ ਉਹਦਾ ਰੀਜ਼ਨ ਨਹੀਂ ਪਤਾ, ਕਿਉਂਕਿ ਇਹ ਹੁਣ ਤੋਂ ਪਹਿਲਾਂ ਤੱਕ ਜਿੰਨੇ ਵੀ ਮਿਸ਼ਨ ਗਏ ਉਹ ਸਿਰਫ ਰਾਤ ਦੇ ਹਨੇਰੇ ਵਿੱਚ ਗਏ, ਤਾਂ ਕਿ ਜਿਹੜੇ ਜਰਮਨ ਸਨਾਈਪਰ ਜਾਂ ਜਰਮਨ ਮਸ਼ੀਨ ਗਨ ਵਾਲੇ ਬੈਠੇ ਸੀ ਉੱਥੇ, ਉਹਨਾਂ ਤੋਂ ਹਨੇਰੇ ਦਾ ਫਾਇਦਾ ਲਿਆ ਜਾ ਸਕੇ ਤੇ ਉਸ ਡਾਇਰੈਕਟ ਏਮ ਨਾ ਕਰ ਸਕਣ, ਉਹਨਾਂ ਨੂੰ ਪੂਰੀ ਸਾਹਮਣੇ ਆਪਣਾ ਟਾਰਗੇਟ ਨਾ ਦੇ ਕੇ। ਪਰ ਇਹ ਬੰਦੇ ਜਦੋਂ ਗਿਆਰਾਂ ਬੰਦੇ ਆਪਣੇ ਮਿਸ਼ਨ ਲਈ ਨਿਕਲੇ ਤਾਂ ਲੈਫਟੀਨੈਂਟ ਜੌਨ ਸਮਿਥ ਕਹਿੰਦੇ ਆ ਕਿ ਅਸੀਂ ਉਦੋਂ ਤੱਕ ਦੁਪਹਿਰ ਦੇ ਤਿੰਨ ਵੱਜ ਚੁੱਕੇ ਸੀ। ਅਸੀਂ ਸਾਡੀ ਟੀਮ ਪਹਿਲੀ ਸੀ ਜਿਹੜੀ ਦਿਨ ਦੇ ਚਾਨਣ ਦੇ ਵਿੱਚ ਗਈ, ਤੇ ਦਿਨ ਦਾ ਚਾਨਣ ਵੀ ਕਿਹੜਾ, ਦੁਪਹਿਰ ਦੇ ਤਿੰਨ ਵਜੇ। ਤੇ ਸਾਨੂੰ ਦੋ ਬੰਬਾਂ ਦੇ ਡੱਬੇ ਦਿੱਤੇ ਗਏ ਸਾਡੇ ਤੋਂ ਸਾਹਮਣੇ। ਹੁਣ ਜੇ ਤੁਸੀਂ ਥੋੜਾ ਸੋਚ ਕੇ ਵੀ ਦੇਖੋ, ਤੁਸੀਂ ਇੱਧਰਲੀ ਸਾਈਡ ਬੈਠੇ ਹੋ, ਕੁਛ ਸੌ ਮੀਟਰ ਦਾ ਵਿਚਕਾਰ ਦਾ ਇੱਕ ਮੈਦਾਨ ਹੈ, ਜਿਹਦੇ ਵਿੱਚ ਤੁਹਾਡੇ ਪਾਸੇ ਦੇ ਸੈਨਿਕਾਂ ਦੀਆਂ ਲਾਸ਼ਾਂ ਹੀ ਲਾਸ਼ਾਂ ਪਈਆਂ ਨੇ। ਪਿਛਲੇ ਕੁਛ ਦਿਨਾਂ 'ਚ ਜਿਹੜੇ ਮਰੇ, ਜਿਹੜੇ ਇੱਧਰੋਂ ਇਸੇ ਮਿਸ਼ਨ ਉੱਪਰ ਗਏ ਤੇ ਉਹ ਮਰ ਚੁੱਕੇ ਆ, ਤੇ ਉੱਥੇ ਉਹਨਾਂ ਦੀਆਂ ਲਾਸ਼ਾਂ ਸੜ ਰਹੀਆਂ, ਗਲ ਰਹੀਆਂ, ਉੱਪਰੋਂ ਪੰਛੀ ਆ ਕੇ ਉਹਨਾਂ ਨੂੰ ਖਾ ਰਿਹਾ। ਤੇ ਉਹਦੇ ਪਰਲੇ ਪਾਸੇ ਬੈਠੀ ਆ ਉਸ ਟਾਈਮ ਦੀ ਸਭ ਤੋਂ ਖੂੰਖਾਰ ਆਰਮੀ, ਟਰੈਂਚਸ ਪੱਟੀਆਂ ਹੋਈਆਂ ਤੇ ਉਹ ਸਾਰੇ ਮਸ਼ੀਨ ਗਨਸ ਲੈ ਕੇ ਉੱਥੇ ਬੈਠੇ ਆ ਪੂਰਾ ਤਿਆਰ, ਤੇ ਉਸ ਟਾਈਮ ਦੀ ਸਭ ਤੋਂ ਡਰੈਡਡ ਆਰਮੀ ਜਰਮਨ ਆਰਮੀ। ਤੇ ਤੁਹਾਡਾ ਮਿਸ਼ਨ ਇਹ ਹੈਗਾ ਕਿ ਤੁਸੀਂ ਉਹਨਾਂ ਟਰੈਂਚਸ ਤੱਕ ਪਹੁੰਚਣਾ, ਉਹਨਾਂ ਜਿਹੜੇ ਉਹਨਾਂ ਨੇ ਪੱਟੇ ਹੋਏ ਆ ਟੋਏ ਉੱਥੋਂ ਤੱਕ ਪਹੁੰਚਣਾ, ਤੇ ਦੋ ਉਹ ਡੱਬੇ ਜਿਹੜੇ ਬੰਬਾਂ ਦੇ ਉਹਨਾਂ ਨੂੰ ਉਹਦੇ ਵਿੱਚ ਸਿੱਟ ਦੇਣਾ ਕਿਸੇ ਵੀ ਤਰ੍ਹਾਂ। ਤੇ ਇਹ ਇੱਕ ਪਾਗਲਪਨ ਤੇ ਇੱਕ ਸੁਸਾਈਡ ਤੋਂ ਵੱਧ ਹੋਰ ਕੁਝ ਨਹੀਂ ਹੈਗਾ। ਤੇ ਉਹ ਕਹਿੰਦੇ ਕਿ ਅਸੀਂ ਚੱਲਦੇ ਹਾਂ ਤੇ ਵਾਰ ਕਰਾਈ। ਉਹ ਕਹਿੰਦੇ ਕਿ ਜਿਹੜੀ ਸਿੱਖਾਂ ਦੀ ਵਾਰ ਕਰਾਈ ਹੁੰਦੀ ਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਉਹ ਮੇਰੇ ਸੋਲਜਰ ਕਰਦੇ ਆ। ਤੇ ਅਸੀਂ ਸਟਾਰਟ ਕਰਦੇ ਹਾਂ ਭੱਜਣਾ, ਤੇ ਅਸੀਂ ਭੱਜੇ ਜਾਂਦੇ ਹਾਂ ਵਾਹੋ ਦਾਹੀ, ਕੁਛ ਨਹੀਂ ਪਤਾ ਲੱਗ ਰਿਹਾ, ਸਿਰਫ ਗੋਲੀਆਂ ਦੀ ਆਵਾਜ਼ ਤੇ ਹੋਰ ਸਾਰਾ। ਤੇ ਉਹ ਕਹਿੰਦੇ ਕਿ ਉਹ ਇਸ ਤਰ੍ਹਾਂ ਦਾ ਹੀ ਭੱਜਣਾ ਸੀ ਜਿਵੇਂ ਤੁਸੀਂ ਮੀਂਹ ਦੇ ਵਿੱਚ ਭੱਜ ਰਹੇ ਹੋ, ਮੀਂਹ ਪੂਰੀ ਤੇਜ਼ ਪੈ ਰਿਹਾ ਤੇ ਤੁਸੀਂ ਪੂਰੇ ਮੀਂਹ ਦੇ ਵਿੱਚ ਭੱਜ ਰਹੇ ਹੋ, ਕਿਉਂਕਿ ਉਧਰਲੇ ਪਾਸਿਓਂ ਮਸ਼ੀਨ ਗੰਨਾਂ ਚੱਲ ਰਹੀਆਂ ਨੇ, ਸਾਡੇ ਵੱਲ ਆ ਰਹੀਆਂ। ਇਹ ਭੱਜਦੇ ਗਏ, ਗਿਆਰਾਂ ਜਾਣੇ ਸੀ ਤੇ ਇਹ ਘਟਦੇ ਗਏ, ਗਿਣਤੀ ਇਹਨਾਂ ਦੀ ਘਟਦੀ ਗਈ। ਗਿਆਰਾਂ ਭੱਜੇ, ਉੱਥੋਂ ਤੱਕ ਪਹੁੰਚਣ ਵਾਲੇ ਸਿਰਫ ਦੋ ਇਨਸਾਨ ਸੀ। ਉਹ ਕੁਛ ਮੀਟਰ, ਕੁਛ ਸੌ ਮੀਟਰ ਦੀ ਦੂਰੀ ਤੈਅ ਕਰਨ ਵਾਲੇ ਉਹਨਾਂ ਗਿਆਰਾਂ ਬਹਾਦਰ ਲੋਕਾਂ ਦੇ ਵਿੱਚੋਂ ਸਿਰਫ ਦੋ ਜਾਣੇ ਸੀ। ਨੌ ਜਾਣੇ ਉੱਥੇ ਤੱਕ ਨਹੀਂ ਪਹੁੰਚ ਸਕੇ। ਫਾਈਨਲ ਦੇ ਵਿੱਚ ਉੱਥੇ ਕੌਣ ਪਹੁੰਚੇ? ਦੋ ਜਾਣੇ ਜਿਹੜੇ ਬਿਲਕੁਲ ਹੀ ਮਤਲਬ ਜੇ ਬਿਨਾਂ ਕਿਸੇ ਗੋਲੀ ਉਹਨਾਂ ਦੇ ਵੱਜਣ ਤੇ ਪਹੁੰਚੇ। ਉਹ ਸੀਗੇ ਇੱਕ ਤਾਂ ਇਹ ਖੁਦ ਲੈਫਟੀਨੈਂਟ ਜੌਨ ਸਮਿਥ, ਤੇ ਦੂਸਰੇ ਸੀਗੇ, ਮੈਂ ਤੁਹਾਨੂੰ ਜਿੰਨੇ ਵੀ ਲੋਕਾਂ ਦੇ ਨਾਮ ਬੋਲੇ, ਉਹ ਸੀਗੇ ਇੱਕ ਲਾਲ ਸਿੰਘ। ਇਹ ਦੋ ਜਾਣੇ ਉੱਥੇ ਪਹੁੰਚੇ। ਇਹਨਾਂ ਦੋਨਾਂ ਨੇ ਉਹ ਜਿਹੜਾ ਡੱਬਾ ਸੀਗਾ ਬੰਬਾਂ ਵਾਲਾ ਉਹ ਫੜਿਆ ਹੋਇਆ ਸੀ, ਤੇ ਉਹ ਡੱਬਾ ਫੜਿਆ ਤੇ ਚੱਕ ਕੇ ਸਿੱਧਾ ਉਸ ਟੋਏ ਦੇ ਵਿੱਚ ਉਹ ਪੂਰਾ ਦਾ ਪੂਰਾ ਐਸੇ ਤਰ੍ਹਾਂ ਹੀ ਸਿੱਟਤਾ। ਤੇ ਇੱਥੇ ਜੌਨ ਸਮਿਥ ਕਹਿੰਦੇ ਆ ਕਿ ਜਦੋਂ ਹੀ ਉਹ ਅਸੀਂ ਡੱਬਾ ਸਿੱਟਿਆ, ਉਸੇ ਟਾਈਮ ਇੱਕ ਪ੍ਰੋਪਰ ਮਤਲਬ ਮਸ਼ੀਨ ਗਨ ਦਾ ਪ੍ਰੋਪਰ ਸਪਰੇਅ ਹੋਇਆ ਦੁਬਾਰਾ, ਤੇ ਜੋ ਲਾਲ ਸਿੰਘ ਸੀਗੇ ਉਹ ਉੱਥੇ ਹੀ ਡਿੱਗ ਗਏ, ਮਤਲਬ ਉਹ ਸ਼ਹੀਦੀ ਪ੍ਰਾਪਤ ਕਰ ਗਏ ਉੱਥੇ। ਤੇ ਉਸ ਤੋਂ ਬਾਅਦ ਮੇਰਾ ਕੰਮ, ਮੇਰਾ ਮਿਸ਼ਨ ਕੰਪਲੀਟ ਹੋ ਗਿਆ। ਹੁਣ ਮੇਰੇ ਕਰਨ ਨੂੰ ਉੱਥੇ ਕੁਛ ਨਹੀਂ, ਬਸ ਉਹ ਸਭ ਕੁਛ ਐ ਉੱਪਰ ਨੂੰ ਉੱਡਦਾ ਹੀ ਪਤਾ ਲੱਗਦਾ, ਕਿਉਂਕਿ ਇੰਨੇ ਬੰਬ ਤੁਸੀਂ ਇਕੱਠੇ ਹੀ ਉੱਥੇ ਸਿੱਟ ਤੇ ਤਾਂ ਉੱਥੇ ਬਚਣਾ ਕੀ ਆ, ਕੁਛ ਵੀ ਨਹੀਂ। ਤੇ ਮੈਂ ਪਿੱਛੇ ਨੂੰ ਭੱਜਿਆ ਤੇ ਮੈਂ ਪੂਰੀ ਮਤਲਬ ਤਾਕਤ ਦੇ ਨਾਲ ਭੱਜਦਾ ਰਿਹਾ। ਤੇ ਇਹ ਕਹਿੰਦੇ ਕਿ ਉਸ ਮਿਸ਼ਨ ਦੇ ਵਿੱਚ ਅਸੀਂ ਕਿਉਂ ਸਕਸੈਸਫੁਲ ਹੋਏ, ਅੱਗੇ ਵੀ ਹਾਲੇ ਮੈਂ ਹਾਲੇ ਕਹਾਣੀ ਵੀ ਰਹਿੰਦੀ ਆ, ਪਰ ਵਿਚਕਾਰ ਮੈਂ ਇੱਥੇ ਆ ਗਿਆ। ਇਹ ਕਹਿੰਦੇ ਕਿ ਉਹਦੇ ਤਿੰਨ ਕਾਰਨ ਸੀ। ਸਾਡੇ ਤੋਂ ਪਹਿਲਾਂ ਕੋਈ ਵੀ ਸਕਸੈਸਫੁਲ ਕਿਉਂ ਨਹੀਂ ਹੋਇਆ, ਸਾਰੇ ਦੇ ਸਾਰੇ ਕਿਉਂ ਮਾਰੇ ਗਏ, ਅਸੀਂ ਕਿਵੇਂ ਦੋਵਾਂ ਦੇ ਵਿੱਚੋਂ ਇੱਕ ਡੱਬਾ ਉੱਥੇ ਸਿੱਟ ਸਕੇ, ਹਾਲਾਂਕਿ ਉਹ ਰਾਤ ਦੇ ਹਨੇਰੇ 'ਚ ਗਏ, ਅਸੀਂ ਦਿਨੇ ਤਿੰਨ ਵਜੇ ਗਏ। ਤਿੰਨ ਕਾਰਨ ਦੱਸੇ। ਪਹਿਲਾ ਕਾਰਨ, ਇੰਨੇ ਮਿਸ਼ਨ ਹੋ ਚੁੱਕੇ ਸੀ, ਇੰਨੇ ਸਾਡੇ ਲੋਕ ਮਰ ਚੁੱਕੇ ਸੀ ਤੇ ਜਿਹੜੇ ਜਰਮਨ ਸੀ ਉਹ ਸਾਨੂੰ ਐਕਸਪੈਕਟ ਹੀ ਨਹੀਂ ਕਰ ਰਹੇ ਸੀ ਕਿ ਕੋਈ ਹੋਰ ਬੇਵਕੂਫ ਦੁਬਾਰਾ ਆਉਣਗੇ ਤੇ ਇਸ ਤਰ੍ਹਾਂ ਕਰਨਗੇ। ਪਹਿਲੀ ਚੀਜ਼ ਕਿ ਉਹ ਥੋੜ੍ਹੇ ਜਿਹੇ ਓਵਰ ਕੌਨਫੀਡੈਂਟ ਸੀ। ਦੂਸਰਾ ਦੂਸਰਾ ਇਹ ਸੀ ਕਿ ਸਾਡੇ ਤੋਂ ਜਦ ਤੱਕ ਅਸੀਂ ਗਏ, ਲਾਸ਼ਾਂ ਦੇ ਢੇਰ ਇੰਨੇ ਕੁ ਜ਼ਿਆਦਾ ਲੱਗ ਚੁੱਕੇ ਸੀ ਤੇ ਸਾਨੂੰ ਕਵਰ ਮਿਲਦਾ ਰਿਹਾ। ਸਾਨੂੰ ਜਦੋਂ ਵੀ ਲੱਗਿਆ ਕਿ ਇਸ ਬਰਸਟ ਤੋਂ ਬਾਅਦ ਦੁਬਾਰਾ ਜਦੋਂ ਰੀਲੋਡ ਹੋਣਗੀਆਂ ਗੰਨਾਂ ਜਾਂ ਜੋ ਵੀ ਕੁਝ ਹੋਊਗਾ, ਤਾਂ ਸਾਨੂੰ ਥੋੜ੍ਹਾ ਜਿਹਾ ਮੌਕਾ ਮਿਲਦਾ ਰਿਹਾ। ਜੇ ਬਿਲਕੁਲ ਖਾਲੀ ਵਿੱਚ ਭੱਜਣਾ ਹੁੰਦਾ ਤਾਂ ਬਚਣ ਦਾ ਚਾਂਸ ਆਲਮੋਸਟ ਜ਼ੀਰੋ ਸੀਗਾ। ਕਿ ਸਾਡੇ ਤੋਂ ਪਹਿਲਾਂ ਜਿਹੜੇ ਸੈਨਿਕਾਂ ਨੇ ਜਾਨਾਂ ਦਿੱਤੀਆਂ, ਉਹ ਖੁਦ ਤਾਂ ਵਿਚਾਰੇ ਮਰ ਗਏ, ਕਿ ਉਹ ਖੁਦ ਤਾਂ ਸ਼ਹੀਦ ਹੋਏ, ਚਾਹੇ ਉਹ ਗੋਰੇ ਹੋਣ ਜਾਂ ਕੋਈ ਵੀ ਹੋਣ। ਇੱਕ ਸੈਨਿਕ ਜਦੋਂ ਆਪਣੀ ਜਾਨ ਹੀ ਦੇ ਦਿੰਦਾ ਆਪਣੇ ਦੇਸ਼ ਲਈ ਜਾਂ ਹੋਰ, ਤਾਂ ਉਹਦੀ ਰਿਸਪੈਕਟ ਬਣਦੀ ਹੁੰਦੀ ਹੈ। ਤਾਂ ਦੁਸ਼ਮਣ ਆਰਮੀਆਂ ਵੀ ਐਸੇ ਤਰ੍ਹਾਂ ਹੀ ਕਰਦੀਆਂ ਨੇ। ਉਹ ਖੁਦ ਤਾਂ ਸ਼ਹੀਦ ਹੋਏ, ਮਿੱਟੀ ਦਾ ਢੇਰ ਬਣੇ, ਪਰ ਉਹ ਸਾਨੂੰ ਜਿਹੜੇ ਉਹ ਢੇਰ ਸੀਗੇ ਲੋਕਾਂ ਦੀਆਂ ਬਾਡੀਜ਼ ਦੇ, ਸੈਨਿਕਾਂ ਦੀਆਂ ਬਾਡੀਜ਼ ਦੇ, ਸਾਨੂੰ ਚੰਗਾ ਕਵਰ ਮਿਲਿਆ। ਤੀਸਰੀ ਚੀਜ਼, ਤੀਸਰਾ ਰੀਜ਼ਨ ਇਹ ਸੀ ਕਿ ਉਹ ਕਹਿੰਦੇ ਕਿ ਮੇਰੇ ਨਾਲ ਇਹ ਇੰਨੇ ਕੁ ਬਹਾਦਰ ਲੋਕ ਸੀਗੇ, ਇਹ ਜਿਹੜੇ ਮਤਲਬ ਇਹਨਾਂ ਨੂੰ ਕ੍ਰੇਜ਼ੀ ਕਿਹਾ ਜਾਂਦਾ। ਅਸੀਂ ਜਰਮਨ ਵਾਲਿਆਂ ਦੀ ਬਹਾਦਰੀ ਸੁਣੀ ਤੇ ਅਸੀਂ ਸਿੱਖਾਂ ਦੀ ਬਹਾਦਰੀ ਸੁਣੀ, ਤੇ ਇਹ ਲੋਕ ਮੇਰੇ ਨਾਲ ਸੀਗੇ, ਇਹ ਮੇਰੇ ਸਿੱਖ ਸੈਨਿਕ ਸੀ ਜਿਹੜੇ ਇੰਨੇ ਕੁ ਦਲੇਰ ਸੀ ਕਿ ਜਦੋਂ ਵਲੰਟੀਅਰ ਲਈ ਕਿਹਾ ਤਾਂ ਸਾਰੇ ਦੇ ਸਾਰੇ ਖੜੇ ਹੋ ਗਏ ਕਿ ਹਾਂ ਚੱਲਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ। ਤਾਂ ਇਹ ਤਿੰਨ ਰੀਜ਼ਨ ਰਹੇ। ਉਸ ਤੋਂ ਬਾਅਦ ਹੁਣ ਇਹ ਵਾਪਸ ਆਉਂਦੇ ਆ ਜੌਨ ਸਮਿਥ, ਤੇ ਜਦੋਂ ਆਉਂਦੇ ਆ, ਇੱਕ ਚੀਜ਼ ਹੋਰ ਇੱਥੇ ਤੁਹਾਨੂੰ ਮੈਂ ਇੰਟਰਸਟਿੰਗ ਦੱਸ ਦਿੰਦਾ ਬੜੀ, ਇਹਨਾਂ ਨੂੰ ਨਹੀਂ ਪਤਾ ਸੀਗਾ ਜੌਨ ਸਮਿਥ ਨੂੰ, ਪਰ ਜਦੋਂ ਇਹ ਵਾਪਸ ਆਪਣੇ ਕੈਂਪ 'ਚ ਆਏ ਤਾਂ ਇਹਨਾਂ ਨੂੰ ਇੱਕ ਇੰਨੀ ਕੁ ਹੈਰਾਨੀ ਵਾਲੀ ਚੀਜ਼ ਪਤਾ ਲੱਗੀ ਕਿ ਇਹਨਾਂ ਦੇ ਆਪ ਵੀ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੈਂ ਤੁਹਾਨੂੰ ਹੁਣੇ ਦੱਸੂਗਾ ਤਾਂ ਤੁਸੀਂ ਸੋਚੋ ਕਿ ਕੀ ਹੋਇਆ ਹੋਊਗਾ। ਇਹ ਜਿਹੜੇ ਗਿਆਰਾਂ ਬੰਦੇ ਗਏ ਸੀ, ਲੈਫਟੀਨੈਂਟ ਜੌਨ ਸਮਿਥ ਤੇ ਬਾਕੀ ਦੇ ਦਸ ਜਣੇ, ਜਦੋਂ ਹੀ ਉੱਥੇ ਪਹੁੰਚੇ, ਉਹ ਗਿਆਰਾਂ ਜਣਿਆਂ ਦੀ ਲਿਸਟ ਤਿਆਰ ਕੀਤੀ ਬ੍ਰਿਟਿਸ਼ ਆਰਮੀ ਨੇ ਤੇ ਇਹਨਾਂ ਗਿਆਰਾਂ ਦੇ ਗਿਆਰਾਂ ਨੂੰ ਆਲਰੇਡੀ ਡੈੱਡ ਡਿਕਲੇਅਰ ਕਰਕੇ ਵਾਪਸ ਜਿਹੜਾ ਮੇਨ ਸੈਂਟਰ ਹੈ ਉੱਥੇ ਭੇਜ ਦਿੱਤੀ ਗਈ। ਤਾਂ ਉਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਜਿਹੜਾ ਸਾਡਾ ਮਿਸ਼ਨ ਸੀ ਉਹ ਇਸ ਤਰ੍ਹਾਂ ਦਾ ਮਿਸ਼ਨ ਸੀ ਕਿ ਸਾਨੂੰ ਤਾਂ ਉਹਨਾਂ ਨੇ ਭੇਜਤਾ ਸ਼ਾਬਾਸ਼ ਦੇ ਕੇ, ਹੱਲਾਸ਼ੇਰੀ ਦੇ ਕੇ ਵੀ ਹਾਂ ਕਰ ਦੋ, ਦੇਖਦੇ ਹਾਂ, ਪਰ ਜਦੋਂ ਹੀ ਅਸੀਂ ਗਏ ਪਿੱਛੋਂ ਉਹਨਾਂ ਨੇ ਕਹਿਤਾ ਕਿ ਹਾਂ ਇਹ ਡੈੱਡ ਹੋਣਗੇ। ਇਹ ਇਹ ਮਤਲਬ ਸਹੀ ਚੀਜ਼ ਹੈਗੀ ਹੈ, ਇਸੇ ਤਰ੍ਹਾਂ ਹੀ ਉੱਥੇ ਬੋਲੀ ਗਈ, ਇਹਨਾਂ ਨੇ ਖੁਦ ਬੋਲਿਆ ਵਾ ਕਿ ਸਾਨੂੰ ਡੈੱਡ ਡਿਕਲੇਅਰ ਕਰਕੇ ਉੱਥੇ ਲਿਸਟ ਭੇਜਤੀ। ਪੂਰੇ ਕੈਂਪ ਦੇ ਵਿੱਚ ਕਿਸੇ ਨੂੰ ਸਾਡੇ ਵਾਪਸ ਆਉਣ ਦੀ ਉਮੀਦ ਨਹੀਂ ਸੀ, ਪਰ ਉੱਥੇ ਇੱਕ ਬੰਦਾ ਸੀ ਜਿਹੜਾ ਮੇਰੀ ਵੇਟ ਕਰ ਰਿਹਾ ਸੀ ਹਾਲੇ ਵੀ। ਉਹ ਕਹਿੰਦੇ ਕਿ ਜਿਹਨੂੰ ਆਪਾਂ ਅਰਦਲੀ ਕਹਿੰਦੇ ਆ, ਇੰਗਲਿਸ਼ ਦੇ ਵਿੱਚ ਆਰਡਾਈਲਸ ਬੋਲਦੇ ਆ, ਉਹਨਾਂ ਦਾ ਨਾਮ ਸੀ ਈਸ਼ਰ ਸਿੰਘ, ਇਹਨਾਂ ਦੀ ਆਪਣੀ ਪੰਦਰਾਂ ਲੁਧਿਆਣਾ ਸਿੱਖ ਰੈਜੀਮੈਂਟ ਦੇ, ਤੇ ਉਹ ਖੜੇ ਬਹੁਤ ਦੂਰ ਤੋਂ ਉਹ ਸਭ ਕੁਝ ਦੇਖ ਰਹੇ ਸੀ ਤੇ ਉਹ ਮੇਰੀ ਵੇਟ ਕਰ ਰਹੇ ਸੀ। ਤੇ ਜਦੋਂ ਹੀ ਮੈਂ ਉੱਥੇ ਵਾਪਸ ਪਹੁੰਚਿਆ, ਉਹਨਾਂ ਨੇ ਮੈਨੂੰ ਦੇਖਿਆ ਕਿ ਬੰਦਾ ਜਿਉਂਦਾ ਵਾਪਸ ਆ ਗਿਆ, ਤਾਂ ਉਹਨਾਂ ਨੇ ਫੇਰ ਆਪਣਾ ਕਹਿੰਦੇ ਜਿਹੜਾ ਵਾਰ ਕਰਾਈ ਦਾ ਜਿਹੜਾ ਸਿੱਖਾਂ ਦਾ ਵਾਰ ਕਰਾਈ ਹੁੰਦੀ ਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਬੋਲਿਆ। ਤੇ ਜਦੋਂ ਹੀ ਇਹ ਉਹਨਾਂ ਨੇ ਬੋਲਿਆ ਬਹੁਤ ਉੱਚੀ ਦੇਣੇ, ਤਾਂ ਉਦੋਂ ਸਾਰੇ ਦੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਹਾਂ, ਇਹ ਲੋਕ ਵਾਪਸ ਆਏ ਆ। ਹੁਣ ਮੈਂ ਤੁਹਾਨੂੰ ਅੱਗੇ ਦੱਸਦਾ ਇਹ ਚੀਜ਼, ਗਿਆਰਾਂ ਬੰਦੇ ਗਿਆਰਾਂ ਦੇ ਵਿੱਚੋਂ ਅਸਲ ਦੇ ਵਿੱਚ ਸਿਰਫ ਦੋ ਨੇ ਸ਼ਹੀਦੀ ਪ੍ਰਾਪਤ ਕੀਤੀ। ਇੱਕ ਸੀਗੇ ਲਾਲ ਸਿੰਘ ਤੇ ਇੱਕ ਹੋਰ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਇਹਨਾਂ ਪੂਰੇ ਸੈਨਿਕਾਂ ਦੇ ਵਿੱਚੋਂ ਜਿਹੜੇ ਸ਼ਹੀਦ ਹੋਏ। ਬਾਕੀ ਦੇ ਜਿਹੜੇ ਸੀ, ਜਿਹੜੇ ਉੱਥੋਂ ਤੱਕ ਨਹੀਂ ਪਹੁੰਚ ਸਕੇ, ਉਹ ਵੂੰਡਡ ਸੀਗੇ, ਉਹ ਜ਼ਖਮੀ ਸੀ, ਮਤਲਬ ਇੰਨੀ ਕੁ ਬੁਰੀ ਤਰ੍ਹਾਂ ਜ਼ਖਮੀ ਹੋਣਗੇ ਕਿ ਉਹ ਉਸ ਤੋਂ ਅੱਗੇ ਕੈਰੀ ਔਨ ਨਹੀਂ ਕਰ ਸਕੇ। ਪਰ ਇਹ ਇੱਕ ਇਹੋ ਜਿਹਾ ਮਿਸ਼ਨ ਸੀ ਜਿਹਦੇ ਵਿੱਚ ਸਿਰਫ ਦੋ ਕੈਜੁਅਲਟੀਜ਼ ਹੋਈਆਂ। ਅਗਲੀ ਇੰਟਰਸਟਿੰਗ ਗੱਲ ਦੱਸਦਾ ਇੱਥੇ ਤੁਹਾਨੂੰ, ਜਿਹੜੀ ਹੁਣ ਦੀ ਹਿਊਮਨ ਰਿਕਾਰਡਡ ਹਿਸਟਰੀ ਆ, ਉਹਦਾ ਪਹਿਲਾ ਆਪਰੇਸ਼ਨ ਸੀ, once again according to John Lieutenant John Smith, ਜਿਹਦੇ ਵਿੱਚ ਇੱਕ ਆਪਰੇਸ਼ਨ ਦੇ ਵਿੱਚ ਜਿੰਨੇ ਵੀ ਸੈਨਿਕਾਂ ਨੇ ਹਿੱਸਾ ਲਿਆ, ਉਹਨਾਂ ਸਾਰੇ ਦੇ ਸਾਰਿਆਂ ਨੂੰ ਮੈਡਲ ਮਿਲੇ। ਇਸ ਤੋਂ ਪਹਿਲਾਂ ਕਿਸੇ ਵੀ ਕੰਟਰੀ ਦੇ ਕਿਸੇ ਵੀ ਆਪਰੇਸ਼ਨ, ਕਿਸੇ ਵੀ ਲੜਾਈ ਜਾਂ ਕਿਸੇ ਵੀ ਬੈਟਲ ਦੇ ਵਿੱਚ ਕਦੇ ਵੀ ਇਹ ਨਹੀਂ ਹੋਇਆ ਕਿ ਜਿੰਨੇ ਵੀ ਲੋਕਾਂ ਨੇ ਹਿੱਸਾ ਲਿਆ, ਭਾਵੇਂ ਉਹ ਛੋਟਾ ਆਪਰੇਸ਼ਨ ਹੈ ਚਾਹੇ ਵੱਡਾ, ਕਿ ਸਾਰੇ ਦੇ ਸਾਰਿਆਂ ਨੂੰ ਮੈਡਲ ਮਿਲਿਆ। ਇਹ ਪਹਿਲੀ ਲੜਾਈ ਆ ਇਨਸਾਨ ਦੀ ਹਿਸਟਰੀ ਦੀ ਕਿ ਜਿਹਦੇ ਵਿੱਚ ਜਿੰਨੇ ਵੀ ਲੋਕਾਂ ਨੇ ਹਿੱਸਾ ਲਿਆ, ਸੈਨਿਕਾਂ ਨੇ ਹਿੱਸਾ ਲਿਆ, ਉਹਨਾਂ ਸਾਰਿਆਂ ਨੂੰ ਹੀ ਮੈਡਲ ਮਿਲੇ। ਇੰਨਾ ਡੈਡਲੀ ਆਪਰੇਸ਼ਨ। ਅੱਜ ਮੈਂ ਤੁਹਾਨੂੰ ਇੱਕ ਇਹ ਗੱਲ ਸੁਣਾਈ, ਸਾਰਾਗੜ੍ਹੀ ਦੀ ਲੜਾਈ ਬਹੁਤ ਪਹਿਲਾਂ ਪੜ੍ਹੀ ਛੋਟੇ ਹੁੰਦੇ, ਤਾਂ ਥੋੜਾ ਦੁੱਖ ਵੀ ਹੁੰਦਾ ਰਿਹਾ ਕਿ ਕਿਸੇ ਨੂੰ ਪਤਾ ਨਹੀਂ ਹੈਗਾ, ਬਟ ਚਲੋ ਦੋ ਫਿਲਮਾਂ ਬਣੀਆਂ, ਉਸ ਤੋਂ ਬਾਅਦ ਵੀ ਕਈ ਲੋਕਾਂ ਨੂੰ ਪਤਾ ਲੱਗਿਆ, ਬਹੁਤ ਸਾਰੇ ਲੋਕ ਸੀ ਇਹਨਾਂ ਨੂੰ ਪਹਿਲਾਂ ਵੀ ਪਤਾ ਸੀਗਾ, ਇਹੋ ਜਿਹੀ ਗੱਲ ਨਹੀਂ। ਪਰ ਅੱਜ ਮੈਂ ਤੁਹਾਨੂੰ ਇੱਕ ਨਵੀਂ ਇੱਕ ਹੋਰ ਕਹਾਣੀ ਦੱਸੀ ਆਪਣੇ ਸਿੱਖ ਸੋਲਜਰਾਂ ਦੀ, ਦਸ ਸਿੱਖ ਸੁਪਰਮੈਨ। ਤੇ ਹੁਣ ਕਮੈਂਟਸ ਦੇ ਵਿੱਚ ਮੇਰੀ ਸਿਰਫ ਇੱਕ ਬੇਨਤੀ ਰਹੂਗੀ ਕਿ ਇਸ ਤਰ੍ਹਾਂ ਨਾ ਬੋਲਿਓ ਕਿ ਮੈਂ ਝੂਠ ਬੋਲ ਰਿਹਾ ਜਾਂ ਕੁਝ ਵੀ ਕਰਕੇ ਇਸ ਤਰ੍ਹਾਂ ਕਰਦਾ। ਤੇ ਹਿਸਟਰੀ ਦੇ ਨਾਲ ਥੋੜਾ ਜਿਹਾ ਪੰਗਾ ਰਹਿੰਦਾ ਵਾ, ਕਿਉਂਕਿ ਕਿਸੇ ਨੇ ਕੋਈ ਹੋਰ ਤਰ੍ਹਾਂ ਦੀ ਹਿਸਟਰੀ ਪੜ੍ਹੀ, ਕਿਸੇ ਨੇ ਹੋਰ ਤਰ੍ਹਾਂ ਦੀ ਹਿਸਟਰੀ ਪੜ੍ਹੀ ਆ, ਤਾਂ ਆਪਾਂ ਨੂੰ ਲੱਗਦਾ ਕਿ ਇਹ ਬੰਦਾ ਸ਼ਾਇਦ ਗਲਤ ਬੋਲ ਰਿਹਾ ਵਾ। ਤੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਤੁਸੀਂ YouTube ਦੇ ਇਹਨੂੰ ਤਾਂ YouTube ਦੇ ਉੱਪਰ ਵੀ ਚੈੱਕ ਕਰ ਸਕਦੇ। ਤੇ ਹਾਂ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਇੱਥੇ ਹੁਣ ਦੱਸ ਦੇਣੀ ਚਾਹੁੰਦਾ, ਮੈਂ ਤੁਹਾਨੂੰ ਇੱਕ ਕਹਾਣੀ ਇਹ ਸੁਣਾਈ, ਕਹਾਣੀ ਨਹੀਂ ਮਤਲਬ ਰੀਅਲ ਸਟੋਰੀ ਸੁਣਾਈ ਆ। ਤੇ ਹੁਣ ਮੈਂ ਤੁਹਾਨੂੰ ਥੋੜੀ ਇੱਕ ਹੋਰ ਚੀਜ਼ ਦੱਸ ਦਿੰਦਾ ਕਿ ਬਿਲਕੁਲ ਹੀ ਇਸ ਤੋਂ ਮੁੱਦੇ ਤੋਂ ਬਿਲਕੁਲ ਹਟਦੀ ਹੋਈ ਕਿ ਮੇਰਾ ਆਪਣਾ ਇੱਕ ਇਸ ਤੋਂ ਬਿਨਾਂ ਇੱਕ ਡਿਫਰੈਂਟ ਚੈਨਲ ਹੋਰ ਵੀ ਹੈਗਾ, ਤੇ ਉਹ ਹੈਗਾ ਸ਼ੇਅਰ ਮਾਰਕੀਟ ਨਾਲ ਰਿਲੇਟਡ। ਜੇ ਕੋਈ ਵੀ ਤੁਹਾਡੇ ਵਿੱਚੋਂ ਮੇਰੇ ਦੋਸਤ ਜਿਹੜੇ ਮੇਰਾ ਇਹ ਵੀਡੀਓ ਜਿਹਨਾਂ ਨੇ ਦੇਖਿਆ, ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਕਿਸੇ ਪਾਸੇ ਕੋਈ ਜ਼ਿਆਦਾ ਗਾਈਡੈਂਸ ਨਹੀਂ ਮਿਲ ਰਹੀ, ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਮੈਂ ਸਤਾਰਾਂ ਸਾਲ ਤੋਂ Stock market 'ਚ ਕੰਮ ਕਰ ਰਿਹਾ, ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਨੌਲੇਜ ਚਾਹੀਦੀ ਹੈ ਕਿ ਤੁਸੀਂ ਮੇਰਾ ਉਹ ਚੈਨਲ ਦੇਖ ਸਕਦੇ ਹੋ। ਤੇ ਬਾਕੀ ਜੇ ਤੁਹਾਨੂੰ ਲੱਗਦਾ ਕਿ ਇੱਥੇ ਮੈਂ ਕੋਈ ਮੇਰੀ ਸਟੋਰੀਜ਼ ਤੁਹਾਨੂੰ ਵਧੀਆ ਲੱਗਦੀਆਂ ਜਾਂ ਮੇਰੇ ਸੁਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗ ਰਿਹਾ, ਤਾਂ ਇੱਕ ਚੀਜ਼ ਮੈਂ ਵੀ ਦੇਖੀ ਕਿ ਸੁਣਨ ਵਾਲੇ ਮੇਰੇ ਦੋਸਤ ਬਹੁਤ ਘੱਟ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ, ਕਿਉਂਕਿ ਡਾਟਾ ਆ ਜਾਂਦਾ, ਉਹ ਪਤਾ ਲੱਗ ਜਾਂਦਾ ਵਾ। ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਹੋ ਸਕੇ ਤਾਂ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਲੋਕ ਵੀ ਦੇਖ ਲੈਣ ਤੇ ਮੇਰੇ ਸਬਸਕ੍ਰਾਈਬਰਸ ਵੀ ਵੱਧ ਜਾਣ। ਤੇ ਇਹ ਵੀਡੀਓ ਮੈਂ ਇੱਥੇ ਖਤਮ ਕਰਦਾ, ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ।